ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਜੀ ਸੰਦੀਪ ਠਾਕੁਰ, ਸਰਪੰਚ ਪਿੰਡ ਹਵੇਲੀ, ਬਲਾਕ ਦੀਨਾਨਗਰ। ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਆਪਣੇ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਸਰਬਸੰਮਤੀ ਨਾਲ ਮੈਨੂੰ ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਦੂਸਰਾ ਧੰਨਵਾਦੀ ਹਾਂ ਮੈਂ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਆਪਣੇ ਥਰੂ ਮੈਨੂੰ ਲੋਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਪਏ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣ?
ਪਿਛਲੀ ਪੰਚਾਇਤ ਦੇ ਕੰਮ ਤੇ ਸਾਰੇ ਹੋਏ ਆ ਜੀ, ਕੁਝ ਥੋੜ੍ਹੀ ਬਹੁਤੀਆਂ ਕਮੀਆਂ ਜਿਹੜੀਆਂ ਪੂਰੀਆਂ ਕਰਾਂਗੇ। ਕੰਮ ਤੇ ਉਹਨਾਂ ਨੇ ਕਰਵਾਏ, ਪਿਛਲੀ ਪੰਚਾਇਤ ਨੇ ਵੀ ਕਾਫੀ ਵਧੀਆ ਕੰਮ ਹੋਏ ਆ। ਸ਼ਮਸ਼ਾਨ ਘਾਟ 'ਚ ਇੱਕ ਬਰਾਂਡਾ ਬਣਾਉਣ ਦੀ ਆਪਣੀ ਅਗਲੀ ਜਿਹੜੀ ਸੋਚ ਆ, ਇੱਕ ਪਿੰਡ ਦੀ ਫਿਰਨੀ ਆ, ਕਾਫੀ ਲੰਬੇ ਸਮੇਂ ਤੋਂ ਨਹੀਂ ਨਿਕਲੀ, ਉਹ ਕਢਵਾ ਕੇ ਉਹਦੇ ਤੇ ਮਿੱਟੀ ਪਾ ਕੇ ਤੇ ਉਹਨੂੰ ਕੰਪਲੀਟ ਕਰਾਵਾਂਗੇ। ਦੂਸਰਾ, ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਸੀ ਕਿ ਆਪਾਂ ਜਿਹੜੇ ਸਰਬਸੰਮਤੀ ਵਾਲੇ ਪਿੰਡ ਆ, ਉਹਨਾਂ ਨੂੰ ਜਾਂ ਸਟੇਡੀਅਮ ਜਾਂ ਮੁਹੱਲਾ ਕਲੀਨਿਕ ਦਾਂਗੇ। ਸਾਡੀ ਸੋਚ ਹੈ ਕਿ ਆਪਾਂ ਆਪਣੇ ਪਿੰਡ ਵਾਸਤੇ ਮੁਹੱਲਾ ਕਲੀਨਿਕ ਦੀ ਜਿਹੜੀ ਆ ਕੋਸ਼ਿਸ਼ ਉਹ ਕਰਾਂਗੇ।
ਜੀ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਆ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਨਜਾਇਜ਼ ਰਾਸ਼ਨ ਜਿਹਨਾਂ ਦੇ ਕਾਰਡ ਬਣੇ ਚਲੇ ਜਾਂਦਾ, ਸੋ ਕੀ ਕਹਿਣਾ ਚਾਹੋਗੇ?
ਨਹੀਂ, ਸਾਡੇ ਪਿੰਡ ਜੀ ਸਾਰੇ ਯੋਗ ਜਿਹੜੇ ਆ ਉਹਨਾਂ ਦੇ ਰਾਸ਼ਨ ਕਾਰਡ ਬਣੇ ਆ, ਕੋਈ ਨਜਾਇਜ਼ ਨਹੀਂ ਬਣਿਆ। ਜਿਹੜੇ ਕੁਛ ਆ ਉਹਨਾਂ ਵਿੱਚ ਕਈ ਮੈਂਬਰਾਂ ਦੇ ਨਵੇਂ ਐਡ ਹੋਣ ਵਾਲੇ ਆ, ਉਹ ਐਡ ਕਰਵਾ ਦਾਂਗੇ। ਗੱਲ ਹੋਈ ਸੀ ਫੂਡ ਸਪਲਾਈ ਦਫ਼ਤਰ, ਉਹ ਕਹਿੰਦੇ ਤੁਸੀਂ ਆਧਾਰ ਕਾਰਡ ਦਿਓ, ਜਦੋਂ ਸਾਈਟ ਖੁੱਲਦੀ ਆਪਾਂ ਐਡ ਕਰ ਦਾਂਗੇ। ਕੋਈ ਇਸ਼ੂ ਨਹੀਂ ਸਾਡੇ ਪਿੰਡ ਆਧਾਰ ਦਾ।
ਜੀ ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਐਜੂਕੇਸ਼ਨ ਸਾਡੇ ਪਿੰਡ ਬਹੁਤ ਵਧੀਆ ਜੀ, ਛੋਟਾ ਜਿਹਾ ਪਿੰਡ ਹੈ, ਦੋ ਸਕੂਲ ਹੈ ਸਾਡੇ ਪਿੰਡ, ਪ੍ਰਾਇਮਰੀ ਸਕੂਲ ਵੀ ਆ, ਹਾਈ ਸਕੂਲ ਵੀ ਆ, ਤੇ ਬਹੁਤ ਵਧੀਆ, ਐਜੂਕੇਸ਼ਨ ਦੀ ਕੋਈ ਕਮੀ ਨਹੀਂ। ਜਿਹੜੇ ਸਟਾਫ ਮੈਂਬਰ ਹੈ ਬਹੁਤ ਵਧੀਆ, ਤੇ ਆਪਾਂ ਵੀ ਉਹਨਾਂ ਦਾ ਸਾਥ ਦਾਂਗੇ ਤੇ ਜਿਹੜੀ ਕੋਈ ਕਮੀ ਹੋਏਗੀ ਉਹ ਦੂਰ ਕਰਾਂਗੇ।
ਸਰ, ਮਨਰੇਗਾ ਦੀ ਗੱਲ ਕਰਾਂ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਨਹੀਂ ਰੁਜ਼ਗਾਰ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਆ, ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਦੇਖੋ ਜੀ, ਇਹ ਲੋਕਾਂ ਨੂੰ ਵੀ ਚਾਹੀਦਾ ਜਿਨ੍ਹਾਂ ਦੇ ਮਨਰੇਗਾ 'ਚ ਕਾਰਡ ਬਣੇ ਆ, ਉਹ ਕੰਮ ਕਰਨ ਤੇ ਉਹਨਾਂ ਨੂੰ ਪੈਸੇ ਮਿਲਣਗੇ। ਜੇ ਕੰਮ ਨਹੀਂ ਕਰਾਂਗੇ ਤੇ ਬਿਨਾਂ ਕੰਮ ਤੋਂ ਤੇ ਪੈਸੇ ਮਿਲਣੇ ਨਹੀਂ। ਤੇ ਜਿਹੜੇ ਸਰਪੰਚ ਭਰਾ ਆ, ਉਹ ਵੀ ਯੋਗ ਬੰਦਿਆਂ ਦੇ ਹੀ ਕਾਰਡ ਬਣਾਉਣ ਤੇ ਉਹਨਾਂ ਕੋਲ ਹੀ ਕੰਮ ਕਰਵਾਉਣ, ਨਾਲੇ ਪਿੰਡ ਦਾ ਕੰਮ ਹੋ ਜਾਏਗਾ, ਨਾਲੇ ਪਿੰਡ 'ਚ ਲੋਕਾਂ ਨੂੰ ਰੁਜ਼ਗਾਰ ਮਿਲ ਜਾਏਗਾ।
ਜੀ ਸਰ, ਕਈ ਵਾਰੀ ਪਿੰਡ ਦੇ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ, ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ, ਕਿਵੇਂ ਦੇਖਦੇ ਹੋ?
ਸਰਪੰਚ ਨੂੰ ਜੀ ਚਾਹੀਦਾ ਕਿ ਝਗੜੇ ਤੇ ਚਲੋ ਇਹ ਕੁਦਰਤੀ ਹੈ ਜੀ, ਹੁੰਦੇ ਹੀ ਆ, ਭੈਣ ਭਰਾਵਾਂ 'ਚ ਵੀ ਹੁੰਦੇ ਆ, ਪਰਿਵਾਰਾਂ 'ਚ ਵੀ ਹੁੰਦੇ ਆ, ਪਿੰਡ 'ਚ ਵੀ ਹੁੰਦੇ ਆ। ਤੇ ਜਿਹੜੀ ਗਲਤ ਹੈ ਉਹਨੂੰ ਗਲਤ ਕਹਿ ਕੇ ਪਿੰਡ 'ਚ ਹੀ ਮੁਕਾਇਆ ਜਾਏ, ਨਾ ਕੋਰਟ ਕਚਹਿਰੀਆਂ 'ਚ ਜਾਇਆ ਜਾਏ। ਤੇ ਕੋਈ ਵੱਡੀ ਗੱਲ ਨਹੀਂ, ਪਿੰਡ 'ਚ ਹੀ ਮੁੱਕ ਜਾਂਦਾ। ਸਿਰਫ ਇਹ ਸਰਪੰਚ ਭਰਾ ਨੂੰ ਚਾਹੀਦਾ ਮੇਰਿਆਂ ਨੂੰ ਕਿ ਆਪਾਂ ਪਾਰਟੀ ਬਾਜੀ ਤੋਂ ਉੱਠ ਕੇ ਜਿਹੜਾ ਗਲਤ ਹੈ ਉਹਨੂੰ ਗਲਤ ਕਹੀਏ, ਜਿਹੜਾ ਸਹੀ ਹੈ ਉਹਨੂੰ ਸਹੀ ਕਹੀਏ।
ਜੀ ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਉਹਨੂੰ ਲੈ ਕੇ ਆਪਣੇ ਪਿੰਡ ਦੇ ਕਾਰਵਾਈ ਕਿਵੇਂ ਦੇਖਦੇ ਹੋ?
ਇਹ ਬਹੁਤ ਵਧੀਆ ਉਪਰਾਲਾ ਜੀ ਇਹ ਪੰਜਾਬ ਸਰਕਾਰ ਦਾ।
ਤੇ ਇਹਦੇ ਵਿੱਚ ਸਾਰੇ ਸਰਪੰਚਾਂ ਨੂੰ, ਪੰਚਾਇਤਾਂ ਨੂੰ, ਜਿਹੜੇ ਪਿੰਡ ਦੇ ਵਾਸੀ ਆ, ਉਹਨਾਂ ਨੂੰ ਸਰਕਾਰ ਦਾ ਸਾਥ ਦੇਣਾ ਚਾਹੀਦਾ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਜੋ ਵੀ ਇਨਫੋਰਮੇਸ਼ਨ ਹੈ ਗਲਤ ਬੰਦਿਆਂ ਦੀ, ਉਹਨਾਂ ਨੂੰ ਦੇਣੀ ਚਾਹੀਦੀ। ਤੇ ਇਹ ਨਸ਼ਿਆਂ ਦੇ ਵਿਰੁੱਧ ਸਾਡੇ ਤੇ ਪ੍ਰਭੂ ਦੀ ਕਿਰਪਾ, ਕੋਈ ਨਹੀਂ ਸਾਡੇ ਪਿੰਡ ਇਹੋ ਜਿਹਾ ਕੇਸ ਨਹੀਂ।
ਮਤਲਬ ਆਪ ਜੀ ਦਾ ਪਿੰਡ ਬਿਲਕੁਲ ਠੀਕ ਹੈ।
ਹਾਂਜੀ।
ਜੀ। ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਕਈ ਵਾਰੀ ਧੜੇਬੰਦੀ ਹੁੰਦੀ ਆ ਤਾਂ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ, ਸੋ ਕਿਵੇਂ ਉਪਰਾਲਾ ਕੀਤਾ ਤੁਹਾਡੇ?
ਦੇਖੋ ਜੀ, ਜਿਹੜਾ ਸਰਪੰਚ ਬਣ ਗਿਆ, ਮੋਹਤਬਾਰ ਬਣ ਗਿਆ ਪਿੰਡ ਦਾ, ਉਹ ਪੂਰੇ ਪਿੰਡ ਦਾ ਮੋਹਤਬਾਰ ਹੈ, ਨਾ ਕਿ ਕਿਸੇ ਪਾਰਟੀ ਦਾ। ਉਹਨੂੰ ਪਾਰਟੀ ਤੋਂ ਉੱਠ ਕੇ ਤੇ ਹਰ ਬੰਦੇ ਦਾ ਕੰਮ ਕਰਨਾ ਚਾਹੀਦਾ ਜਿਹੜਾ ਜ਼ਰੂਰਤਮੰਦ ਹੈ। ਜਿਹੜੀਆਂ ਪੰਜਾਬ ਸਰਕਾਰ ਹੋਏ, ਸੈਂਟਰ ਸਰਕਾਰ ਹੋਏ, ਜਿਹੜੀਆਂ ਸੁੱਖ ਸਹੂਲਤਾਂ ਹਰ ਬੰਦੇ ਤੱਕ ਪਹੁੰਚਾ ਕਰਵਾਉਣੀਆਂ ਚਾਹੀਦੀਆਂ ਸਾਨੂੰ ਸਰਪੰਚਾਂ ਨੂੰ।
ਜੀ। ਸਰ, ਤੁਸੀਂ ਆਮ ਦੇਖਿਆ ਜਦੋਂ ਪਿੰਡਾਂ 'ਚ ਜਾਈਦਾ, ਸੋ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ ਪਿੰਡਾਂ ਦੇ ਵਿੱਚ। ਸੋ ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਆ, ਸੋ ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ ਤੇ ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਸੁੱਖ ਸਹੂਲਤ ਹੈਗੀ ਆ?
ਨਹੀਂ, ਨਹੀਂ, ਆਪਾਂ ਕਰਾਵਾਂਗੇ ਜੀ। ਇਹ ਵੀ ਸਾਡੇ ਵੀ ਸੋਚ ਹੈ, ਆਪਾਂ ਇੱਕ ਬੱਸ ਸਟਾਪ ਬਣਾਵਾਂਗੇ ਆਪਣੇ ਇੱਥੇ ਸਕੂਲ ਲਾਗੇ ਮੇਨ ਰੋਡ ਤੇ। ਤੇ ਜਿਹੜੀ ਆ ਲਾਈਟਾਂ ਸਾਡੇ ਪਿੰਡ ਅੱਗੇ ਕਾਫੀ ਲੱਗੀ ਦੀਆਂ, ਤੇ ਹੋਰ ਵੀ ਜਿਹੜੀਆਂ ਕਮੀਆਂ ਹੋਣਗੀਆਂ ਉਹਨਾਂ ਨੂੰ ਪੂਰਾ ਕਰਾਂਗੇ।
ਜੀ। ਸੋ ਹੁਣ ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਦੇ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਭ ਤੋਂ ਪਹਿਲਾਂ ਤੇ ਜੀ ਇੱਕੋ ਹੀ ਆਪਾਂ ਹੁਣ ਜਿਹੜੀ ਫਿਰਨੀ ਹੈ ਨਾ, ਉਹਦਾ ਕੰਮ ਕਰਾ ਰਹੇ ਹਾਂ। ਉਹਦੀ ਐਪਲੀਕੇਸ਼ਨ ਦੇ ਦਿੱਤੀ ਹੈ, BDO ਦਫ਼ਤਰੋਂ ਮਾਰਕ ਕਰਾ ਕੇ ਤਹਿਸੀਲਦਾਰ ਸਾਹਿਬ ਨੂੰ ਭੇਜਤੀ, ਕਿਉਂਕਿ ਇਹ ਹੁਣ ਅੱਗੇ ਫਸਲ ਆਈ ਨਹੀਂ ਹੈ ਤੇ ਜਲਦੀ ਤੋਂ ਜਲਦੀ ਉਹ ਕਰਵਾ ਕੇ ਤੇ ਉਹ ਫਿਰਨੀ ਨੂੰ, ਪਿੰਡ ਦੀ ਚੁਵੱਖੇ ਫਿਰਨੀ ਹੈ ਤੇ ਉਹਦੇ 'ਚ ਮਨਰੇਗਾ ਥਰੂ ਮਿੱਟੀ ਪਵਾ ਕੇ ਉਹਨੂੰ ਬਣਾਵਾਂਗੇ, ਕੰਪਲੀਟ ਕਰਾਂਗੇ। ਤੇ ਸ਼ਮਸ਼ਾਨ ਘਾਟ 'ਚ ਇੱਕ ਜਿਹੜਾ ਬਰਾਂਡਾ ਉਹ ਬਣਾਵਾਂਗੇ, ਸ਼ਮਸ਼ਾਨ ਘਾਟ।
ਸਰ, ਕੱਚੇ ਕੋਠਿਆਂ ਦੀ ਗ੍ਰਾਂਟ ਵੀ ਪਿੰਡਾਂ 'ਚ ਆਈ ਆ, ਨਵੇਂ ਫਾਰਮ ਭਰੇ ਗਏ ਨੇ, ਸੋ ਕਿੰਨੇ ਆਪ ਜੀ ਦੇ ਪਿੰਡ ਵਿੱਚ ਭਰੇ ਗਏ ਆ, ਕਿੰਨੇ?
ਸਾਡੇ ਪਿੰਡ ਜੀ ਕੋਈ 13, 12-13 ਭਰੇ ਆ ਤੇ ਉਹ ਭਰਤੇ ਆ ਆਪਾਂ ਆਨਲਾਈਨ। ਦੇਖੋ ਹੁਣ ਜੋ ਵੀ ਅੱਗੇ ਜਿੱਦਾਂ ਸਰਕਾਰ ਕਰੇਗੀ, ਸਾਰੇ ਜ਼ਰੂਰਤਮੰਦ।
ਸਰ, ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲੇ?
ਪਿੰਡ ਨੂੰ ਇਹੀ ਮੈਸੇਜ ਦਾਂਗਾ ਕਿ ਰਲ ਮਿਲ ਕੇ ਆਪਾਂ ਰਹੀਏ ਤੇ ਜਿਹੜੀ ਪਿੰਡ ਦੀ ਤਰੱਕੀ ਕਰੀਏ ਤੇ ਡਿਵੈਲਪਮੈਂਟ ਵੱਲ ਖਿਆਲ ਰੱਖੀਏ ਤੇ ਬੱਚਿਆਂ ਤੇ ਆਪਣਿਆਂ ਤੇ ਧਿਆਨ ਰੱਖੀਏ, ਕੋਈ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ ਉਹਦੇ 'ਚ ਸਾਥ ਦਈਏ, ਕੋਈ ਨਸ਼ਿਆਂ ਵੱਲ ਨਾ ਜਾਏ ਬੱਚਾ ਸਾਡਾ। ਤੇ ਐਜੂਕੇਸ਼ਨ ਤੇ ਹੈਲਥ ਵੱਲ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਵੀ ਤੇ ਸਾਨੂੰ ਪੰਚਾਇਤਾਂ ਨੂੰ ਵੀ ਜ਼ਿਆਦਾ ਧਿਆਨ ਦੇਣਾ ਚਾਹੀਦਾ ਕਿ ਇੱਕ ਖੁਸ਼ਹਾਲ ਆਦਮੀ ਤੇ ਪੜ੍ਹਿਆ ਲਿਖਿਆ ਆਦਮੀ ਸਮਾਜ ਲਈ ਬਹੁਤ ਵਧੀਆ ਅੱਗੇ।
ਜੀ।